ਹਾਂਜੀ, ਸਵਾਗਤ ਹੈ ਜੀ ਤੁਹਾਡਾ VEDIC HILLS channel ਦੇ ਉੱਤੇ। ਤੁਹਾਨੂੰ ਅੱਜ ਡਾਕਟਰ ਅਮਨਦੀਪ ਜੀ ਹੁਣਾਂ ਨਾਲ ਜੰਗਲ ਘੁਮਾਉਣੇ ਆ। ਤੁਸੀਂ ਦੇਖ ਰਹੇ ਹੋਵੋਗੇ ਮੇਰੇ ਹੱਥ ਦੇ ਵਿੱਚ ਇੱਕ ਹਲਕਾ ਜਿਹਾ ਹਥਿਆਰ ਆ ਤੇ ਪੈਰ ਮੇਰੇ ਚੱਪਲ ਆ। ਚੱਪਲ ਵਾਲਾ ਕਾਰਨ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ ਕਿਉਂ ਆ, ਪਰ ਅੱਜ ਟਰੈਕ ਜਿਹੜਾ ਹੋ ਰਿਹਾ ਬੜਾ ਇਹ ਕੁਦਰਤੀ ਤੇ ਹੁਸ਼ਿਆਰਪੁਰ ਦੇ ਗੋਦ ਦੇ ਵਿੱਚ ਹੋ ਰਿਹਾ। ਇਹ ਕੰਢੀ ਖੇਤਰ ਆ, ਕਿੱਥੇ ਆ ਐਗਜ਼ੈਕਟ ਲੋਕੇਸ਼ਨ ਬਾਅਦ ਚ ਦੱਸਾਂਗੇ, ਕਿਉਂਕਿ ਤੁਸੀਂ ਸਾਡੇ ਟਰੈਕ ਨਾਲ ਬਣੇ ਰਹੋ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਅਹ ਮੈਨੂੰ ਲੱਗਦਾ ਅੱਜ ਪੂਰੇ ਫਾਰਮ ਦੇ ਵਿੱਚੋਂ।
ਹਾਂ, ਹਮੇਸ਼ਾ ਫਾਰਮ 'ਚ ਹੀ ਰਹੀਦਾ ਇੱਧਰ ਜੀ।
ਹਮੇਸ਼ਾ ਫਾਰਮ 'ਚ ਹੀ ਹੁੰਦੇ ਆ।
ਬਿਲਕੁਲ ਬਿਲਕੁਲ।
ਲੱਕੀ ਆ ਕਿ ਤੁਹਾਡੇ ਨਾਲ ਅਸੀਂ ਅੱਜ ਚਿੜੀਆਂ ਦੀਆਂ ਆਵਾਜ਼ਾਂ ਸੁਣਦੇ ਪਏ ਆ।
ਜੀ ਜੀ ਜੀ।
ਟਰੈਕ ਹੋਊਗਾ ਤੁਹਾਡਾ, ਅਸੀਂ ਪਿੱਛੇ ਪਿੱਛੇ ਤੁਰਦੇ ਫਿਰਨਾ ਤੇ ਤੁਸੀਂ ਸਾਨੂੰ ਆ ਚਿੜੀਆਂ ਦੇ ਬਾਰੇ ਜਾਂ ਜੋ ਜੋ ਤੁਸੀਂ ਦੱਸਣਾ ਤੁਸੀਂ ਦੱਸਣਾ।
ਜੀ। ਠੀਕ ਆ ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੀ ਮਹਾਰਾਜ, ਚਲੋ ਜੀ।
ਚਲੋ ਜੀ ਮਹਾਰਾਜ, ਆ ਜਾਓ, ਲੈਂਦੇ ਆ ਨਜ਼ਾਰੇ ਕੁਦਰਤ ਵਾਲੇ।
ਹਾਂਜੀ।
ਤੇ ਬਾਕੀ ਮਤਲਬ ਕਿ ਇੱਦਾਂ ਦੇਖੋ, ਜਦੋਂ ਆਪਾਂ ਕਿਤੇ ਵੀ ਜਾਂਦੇ ਆ ਜੰਗਲ ਦੇ ਵਿੱਚ, ਸਭ ਤੋਂ ਜਿਹੜੀ ਵੱਡੀ ਇੰਪੋਰਟੈਂਟ ਗੱਲ ਹੁੰਦੀ ਆ, ਉਹ ਹੁੰਦੀ ਆ ਵੀ ਤੁਹਾਡੀ ਜਿਹੜੀ ਨਾ ਤੁਹਾਡੀਆਂ ਸੈਂਸਸ, ਤੁਹਾਡੀਆਂ ਗਿਆਨ ਇੰਦਰੀਆਂ ਸਾਰੀਆਂ ਖੁੱਲ੍ਹੀਆਂ ਹੋਣ।
ਜੀ। ਹੂੰ।
ਇਹ ਨਾ ਹੋਵੇ ਕਿ ਆਪਣੇ ਪੈਰ ਜੰਗਲ ਚੱਲਦੇ ਹੋਣ ਤੇ ਦਿਮਾਗ ਜਿਹੜੇ ਉਹ ਕੰਕਰੀਟ ਵਾਲੇ ਜੰਗਲ ਦੀਆਂ ਗੱਲਾਂ ਮਤਲਬ ਕਿ ਸੋਚੀ ਜਾਣ।
ਇਹ ਚੰਗਾ ਤੁਸੀਂ ਪੁਆਇੰਟ ਕਿਹਾ ਕਿ ਜਿੱਥੇ ਬੰਦਾ ਐਗਜ਼ਿਸਟ ਕਰਦਾ ਪਹਿਲਾਂ ਉੱਥੇ ਬਾਰੇ ਸੋਚੇ।
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਇੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਕਿਪ ਹੋ ਜਾਂਦੀਆਂ ਵਾ ਅਰਵਿੰਦ ਜੀ।
ਜੀ।
ਹੁਣ ਆਹ ਆਪਾਂ ਕਈ ਵਾਰੀ ਮਤਲਬ ਕਿ ਉਹ ਛੋਟੇ ਹੁੰਦੇ ਸੀਰੀਅਲ ਦੇਖਦੇ ਸੀ ਨਾ, ਜਿਹਦੇ 'ਚ ਕਹਿੰਦੇ ਸੀਗੇ ਵੀ ਉਹ ਲక్ష్ਮਣ ਜੀ ਕਹਿੰਦੇ ਮੂਰਛਿਤ ਹੋ ਗਏ ਤੇ ਹਨੂਮਾਨ ਨੂੰ ਕਿਹਾ ਵੀ ਸੰਜੀਵਨੀ ਬੂਟੀ ਲਿਆ, ਉਹਨੂੰ ਬੂਟੀ ਤਾਂ ਲੱਭੀ ਨਹੀਂ ਤੇ ਉਹ ਪੂਰੇ ਦਾ ਪੂਰਾ ਪਹਾੜ ਹੀ ਚੱਕ ਕੇ ਲੈ ਆਇਆ।
ਜੀ। ਇਦਾਂ ਹੀ ਹੋਈ ਹੈ।
ਤੇ ਉਹ ਵੈਸੇ ਮੈਨੂੰ ਵੀ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਉਹ ਸੰਜੀਵਨੀ ਬੂਟੀ ਕਿਹਨੂੰ ਕਿਹਾ ਜਾਂਦਾ, ਪਰ ਜਿੱਦਾਂ ਉਹਦਾ ਨਾਂ ਆਇਆ ਵੀ ਸੰਜੀਵਨੀ, ਵੀ ਜੀਵਨ ਦੇਣ ਵਾਲੀ ਬੂਟੀ, ਯਾਨੀ ਜੀਵਨ ਨੂੰ ਇੱਕ ਮਤਲਬ ਕਿ ਬਚਾਉਣ ਵਾਲੀ ਬੂਟੀ, ਤੇ ਉਹਨੂੰ ਸੰਜੀਵਨੀ ਉਹਨਾਂ ਨੇ ਕਿਹਾ ਗਿਆ, ਮਤਲਬ ਕਿ ਹੁਣ ਆਇਆ ਜਿਹੜੀ ਵੀ ਬੂਟੀ ਉਹ ਲక్ష్ਮਣ ਵਾਸਤੇ ਲੈ ਕੇ ਆਏ ਸੀਗੇ।
ਹੂੰ। ਹੂੰ। ਬਿਲਕੁਲ। ਜੀ।
ਪਰ ਆਹ ਆਹ ਜਿਹੜਾ ਬੂਟਾ ਨਾ ਜੀ, ਆਪਾਂ ਖੜ੍ਹੇ ਹਾਂ ਇਸ ਵੇਲੇ ਸ਼ਿਵਾਲਿਕ ਦੇ ਵਿੱਚ, ਤੋ ਡਾਕਟਰ ਸਾਹਿਬ ਯਾਨੀ ਕਿ ਇਹ ਵੀ ਇੱਕ ਤਰ੍ਹਾਂ ਨਾਲ ਜੀਵਨ ਦੇਣ ਵਾਲਾ ਬੂਟਾ ਆ।
ਹਾਂਜੀ।
ਇਹ ਜਿਹਨੂੰ ਅਸੀਂ ਕੜੀ ਪੱਤੇ ਦੇ ਨਾਮ ਨਾਲ ਜਾਣਦੇ ਹਾਂ, ਜਿਹਨੂੰ ਅਸੀਂ ਮਿੱਠੀ ਨਿੰਮ ਵੀ ਕਹਿੰਦੇ ਹਾਂ।
ਜੀ। ਮਿੱਠੀ ਨਿੰਮ।
ਇਹ ਸ਼ਿਵਾਲਿਕ ਦੇ ਵਿੱਚ ਬਹੁਤ ਬਹੁਤਾਤ ਦੇ ਵਿੱਚ ਆ ਤੇ ਬਹੁਤਾਤ ਦੇ ਵਿੱਚ ਹੋਣ ਕਰਕੇ ਸਾਨੂੰ ਕਦਰ ਵੀ ਹੈ ਨਹੀਂ ਇਹਦੀ। ਠੀਕ ਹੈ ਨਾ।
ਮੈਨੂੰ ਲੱਗਦਾ ਇਹਦੀ ਕਦਰ ਗੁਜਰਾਤ ਵਾਲੇ ਜ਼ਿਆਦਾ ਸਮਝਦੇ ਆ।
ਗੁਜਰਾਤ ਵਾਲੇ ਵੀ, ਉਧਰ ਥੱਲੇ ਸਾਊਥ ਵਾਲੇ ਵੀ ਜ਼ਿਆਦਾ ਸਮਝਦੇ ਆ, ਕਿਉਂਕਿ ਉੱਥੇ ਵਿਕਦਾ ਨਾ, ਪੰਜਾਹ ਰੁਪਏ ਕਿੱਲੋ ਤੋਂ ਲੈ ਕੇ ਸੌ, ਡੇਢ ਸੌ, ਦੋ ਸੌ, ਤਿੰਨ ਸੌ ਰੁਪਏ ਕਿੱਲੋ ਤੱਕ ਔਨਲਾਈਨ ਵਿਕਦਾ ਇਹ।
ਹਾਂ, ਵੇਖਦਾ ਹੂੰ।
ਸੁਕਾ ਕੇ ਵਿਕਦਾ, ਪਾਊਡਰ ਵੀ ਵਿਕਦਾ, ਪੇਸਟ ਵੀ ਵਿਕਦੀ ਹੈ। ਤੇ ਇਹ ਯਾਨੀ ਕੜੀ ਪੱਤੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕੋਲੈਸਟਰੋਲ ਦੇ ਉੱਤੇ ਵੀ ਕੰਮ ਕਰਦਾ ਤੇ ਯੂਰਿਕ ਐਸਿਡ ਦੇ ਉੱਤੇ ਵੀ ਕੰਮ ਕਰਦਾ।
ਜੀ। ਜੀ।
ਤੇ ਇਹਨੂੰ ਐਜ਼ ਏ ਮਤਲਬ ਕਿ ਆਪਾਂ ਹਾਂ, ਮਸਾਲੇ ਆ ਇਹ, ਸਪਾਈਸਿਸ ਆ।
ਇਹ ਡਾਕਟਰ ਸਾਹਿਬ ਸਾਡੇ ਮਸਾਲੇ ਆ।
ਮੈਂ ਉਹੀ ਕਹਿੰਦਾ ਵੀ ਸਾਡੇ ਮਸਾਲੇ ਆ ਅਸਲ ਦੇ ਵਿੱਚ।
ਹਾਂ।
ਤੇ ਸਾਡੇ ਕਿਉਂਕਿ ਕੋਲ ਬਹੁਤਾਤ ਦੇ ਵਿੱਚ ਆ ਤੇ ਇਸ ਕਰਕੇ ਸਾਡੇ ਲੋਕ ਇੱਥੇ ਵਿਚਾਰੇ ਹੈਗੇ ਪਰੇਸ਼ਾਨ ਆ, ਪਰ ਉਹਨਾਂ ਨੂੰ ਪਤਾ ਨਹੀਂ ਲੱਗਦਾ। ਤੇ ਮੈਂ ਇਹ ਕਹਿੰਦਾ ਵੀ ਇੱਦਾਂ ਦੀ ਹੀ ਬੂਟੀ ਨੂੰ ਕਿਸੇ ਕਿਸੇ ਨਾ ਕਿਸੇ ਵੇਲੇ ਮਤਲਬ ਸੰਜੀਵਨੀ ਮਤਲਬ ਬੂਟੀ ਕਿਹਾ ਹੋਣਾ, ਜਿਹੜੀ ਜੀਵਨ ਦੇਣ ਵਾਲੀ ਆ, ਤੇ ਜੀਵਨ ਦੇਣ ਵਾਲੀਆਂ ਯਾਨੀ ਕਿ ਚੀਜ਼ਾਂ ਆ।
ਆਹ ਦੇਖੋ ਡਾਕਟਰ ਸਾਹਿਬ ਕਿੱਦਾਂ ਭਰਮਾਰ ਦੇ ਵਿੱਚ ਹੈਗੀ ਹੈ ਇਹ, ਬੜੀ ਫਰੈਸ਼ ਆ।
ਹੂੰ। ਬਿਲਕੁਲ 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 ਬਿਲਕੁਲ।
ਇਹ ਕੁਦਰਤੀ ਗੋਦ ਦੇ ਵਿੱਚ ਆ।
ਨਾਲੇ ਕੋਈ ਇਹਨੂੰ ਪੈਸਟੀਸਾਈਡ ਨਹੀਂ ਹੋਣਾ ਜੀ, ਤੇ ਕੋਈ ਮਤਲਬ ਕਿ ਇਹਦੇ ਤੇ ਕੋਈ ਰੇਹ ਸਪਰੇਅ ਨਹੀਂ ਪਈ ਹੋਣੀ, ਕੋਈ ਫਾਲਤੂ ਖਾਦਾਂ ਨਹੀਂ ਪਈਆਂ, ਇਹ ਕੁਦਰਤੀ ਡਿਵੈਲਪ ਹੋਈ ਹੋਆ।
ਆਹ ਬਿਲਕੁਲ। ਹਾਂਜੀ।
ਤੇ ਬਹੁਤ ਸਾਰੇ ਦਿਸਣੇ ਆ।
ਡਾਕਟਰ ਸਾਹਿਬ, ਜਿੱਦਾਂ ਅਸੀਂ ਆ ਜਾ ਰਹੇ ਹਾਂ, ਆਹ ਬੂਝਾ ਜਿਹਾ ਕੀ ਆ?
ਤੇ ਆਹ ਜਿੱਦਾਂ ਹੁਣ, ਹਾਂ ਮੈਂ ਉਹੀ ਕਹਿਣ ਲੱਗਾ, ਜਿਹਨੂੰ ਆਪਾਂ ਯਾਨੀ ਕਿ ਸਲਵਾੜ ਵੀ ਕਹਿ ਦਿੰਦੇ ਆ, ਬੂਝੇ ਵੀ ਕਹਿ ਦਿੰਦੇ ਆ।
ਹੂੰ ਹੂੰ
ਤੇ ਇਹ ਜਿਹੜੀ ਹੁਣ ਪਤਾ ਨਹੀਂ ਜਿਹੜਾ ਬਿਜੜਾ ਨਾ ਬਿਜੜਾ, ਉਹਦੇ ਲਈ ਉਹਦਾ ਰਾ ਮਟੀਰੀਅਲ ਆ।
ਬਿਜੜਾ ਘਰ ਦਾ,
ਜਿੱਦਾਂ ਅਸੀਂ ਆਪਣੇ ਘਰ ਦਾ ਜਿਹੜਾ ਰਾ ਮਟੀਰੀਅਲ ਆ, ਉਹ ਇੱਟਾਂ, ਬਜਰੀ, ਸੀਮੈਂਟ, ਸਾਰਾ ਕੁਛ ਲਿਆਉਂਦੇ ਆ, ਟਾਈਲਾਂ ਲਿਆਉਂਦੇ ਆ, ਛੱਤਾਂ ਪਾਉਂਦੇ ਆ, ਸਰੀਆ ਲਿਆਉਂਦੇ ਆ, ਬਜਰੀ ਵਗੈਰਾ ਜਾਂ ਹੋਰ ਪੱਥਰ ਪੁੱਥਰ ਨਾ।
ਇੱਟਾਂ, ਬਜਰੀ, ਹਾਂ ਹਾਂ, ਸਰੀਆ ਵੀ ਲੈ ਕੇ ਜਾਂਦੇ ਆ
ਤੇ ਇਹ ਤੁਸੀਂ ਦੇਖੋ, ਇਹ ਇਹ ਇਹਦਾ ਜਿਹੜਾ ਘਾਹ ਆ, ਇਹਨੂੰ ਧਿਆਨ ਨਾਲ ਜੇ ਦੇਖੋਗੇ ਨਾਲੀਦਾਰ ਆ।
ਜੀ। ਨਾਲੀਦਾਰ ਤੇ ਲਚਕਦਾਰ ਆ
ਹਾਂ, ਨਾਲੀਦਾਰ ਲਚਕਦਾਰ ਤੇ ਹੈਗਾ ਤਿੱਖਾ, ਜਾਣੀ ਕਿ ਤੇਜ਼ੀ ਨਾਲ ਹੱਥ ਤੇ ਇੱਕ ਦਿਸ਼ਾ 'ਚ ਫੇਰੂਗੇ ਤਾਂ ਕੁਛ ਨਹੀਂ ਕਹਿੰਦਾ, ਜੇ ਦੂਜੀ ਦਿਸ਼ਾ 'ਚ ਫੇਰੂਗੇ ਤਾਂ ਹੱਥ ਵੱਢਦਾ, ਬਲੇਡ ਆ ਇਹ।
ਤੇ ਬਲੇਡ ਆ ਇਹ। ਹਾਂ,
ਤੋ ਇਹ ਜਿਹੜਾ ਨਾਲੀਦਾਰ ਘਾਹ ਆ, ਇਸ ਨਾਲੀਦਾਰ ਘਾਹ ਦੇ ਨਾਲ ਬਿਜੜਾ ਵੀ ਆਲ੍ਹਣੇ ਪਾਉਂਦਾ।
ਇੱਕ ਹੋਰ ਇੰਟਰਸਟਿੰਗ ਚੀਜ਼ ਇਹ 'ਚ ਐਡ ਕਰਦੇ ਆ ਜੀ, ਜਿਹੜਾ ਸਾਡਾ ਇਹ ਗੰਨਾ, ਜਿਹੜਾ ਮਿਠਾਸ ਸਾਡੇ ਸ਼ੂਗਰ ਹੋ ਗਈ, ਉਹ ਹੋ ਗਈ, ਉਹ ਐਸੀ ਫੈਮਿਲੀ ਦਾ ਆ।
ਜੀ ਜੀ ਹਾਂ, ਅੱਛਾ, ਹਾਂ ਬਿਲਕੁਲ ਬਿਲਕੁਲ ਠੀਕ ਹੈ। ਉਹਦਾ ਵੀ ਉਹਦਾ ਵੀ ਜਿਹੜਾ ਘਾਹ ਹੈ ਇਦਾਂ ਦਾ ਹੀ ਹੁੰਦਾ ਨਾ।
ਉਹ ਇਹਦੀ ਫੈਮਿਲੀ ਦਾ ਹੀ ਆ।
ਹਾਂ, ਉਹਦੇ ਪੱਤੇ ਵੀ ਇਦਾਂ ਦੇ ਹੁੰਦੇ ਆ।
ਹਾਂ, ਦਾਦੇ ਬਾਬੇ ਹੀ ਆ ਇਹ।
ਹਾਂ, ਤਾਂ ਮੈਂ ਦੱਸਣ ਲੱਗਾ ਸੀਗਾ ਵੀ ਇਹਨੂੰ ਸਲਵਾੜ ਜਾਂ ਇਹਨੂੰ ਬੂਝੇ ਵੀ ਆਪਾਂ ਜਾਨੀ ਕਹਿ ਦਿੰਦੇ ਆ। ਤੇ ਇਹ ਮੰਨ ਲਓ ਜਿੱਦਾਂ ਬਿਜੜਾ ਤਾਂ ਇਹਦਾ ਘਰ ਪਾਉਂਦਾ ਹੀ ਆ ਕਿ ਪੰਛੀ ਤਾਂ ਇਹਦੇ ਘਰ ਬਣਾਉਂਦੇ ਹੀ ਬਣਾਉਂਦੇ, ਫਿਰ ਨਾਲ ਦੇ ਨਾਲ ਜਿੰਨੇ ਵੀ ਸਾਡੇ ਟ੍ਰੈਡੀਸ਼ਨਲ ਹੱਟਸ ਹੁੰਦੀਆਂ ਸੀਗੀਆਂ, ਜਿਹਨੂੰ ਅਸੀਂ ਥੈਚ ਕਹਿ ਦਿੰਦੇ ਆ, ਠੀਕ ਹੈ ਨਾ, ਹੱਟ ਹੁੰਦੀਆਂ ਸੀਗੀਆਂ, ਜਿੱਦਾਂ ਹੁਣ ਪਹਾੜਾਂ ਦੇ ਵਿੱਚ ਉਹ ਖਪਰੈਲ ਕਹਿ ਦਿੰਦੇ ਆ, ਉਹ ਪੱਥਰ ਦੀਆਂ ਛੱਤਾਂ ਹੁੰਦੀਆਂ, ਤੇ ਆਪਣੇ ਇੱਥੇ ਆਪਾਂ ਇਹਦੀਆਂ ਛੱਤਾਂ ਬੰਨ੍ਹਦੇ ਹੁੰਦੇ ਸੀਗੇ, ਇਹਨੂੰ ਕੱਟ ਕੇ ਇਹਦੇ ਮਤਲਬ ਕਿ ਪੂਲੇ ਬਣਾ ਕੇ, ਤੇ ਹੁਣ ਇਹ ਵਿਕਦੇ ਵੀ ਆ ਇੱਥੇ।
ਹੂੰ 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 ਜੀ, ਹਾਂਜੀ, ਹਾਂ ਬਿਲਕੁਲ ਵਿਕਦੇ ਨੇ।
ਤੇ ਇਹ ਜਿਹੜੀ ਚੀਜ਼ ਆ, ਇਹ ਇੱਕ ਸੋਰਸ ਆਫ ਇਨਕਮ ਆ। ਇਹਨੂੰ ਇੱਦਾਂ ਨਾ ਸਮਝੀਏ ਵੀ ਇਹ ਘਾਹ ਆ, ਪਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਅਰਵਿੰਦ ਜੀ ਮੈਂ ਧਿਆਨ 'ਚ ਲੈਣਾ ਚਾਹੁੰਦਾ ਵੀ ਭਾਵੇਂ ਸੋਰਸ ਆਫ ਇਨਕਮ ਆ, ਪਰ ਉਗਾਈ ਉਹ ਬੰਦੇ ਦੀ ਨਹੀਂ ਇਹ, ਇਹ ਕੁਦਰਤ ਕੁਦਰਤੀ ਹੋਈ ਓ ਆ।
ਠੀਕ ਆ। ਇੱਕ ਹੋਰ ਆ, ਉਗਾਈਓ ਬੰਦੇ ਦੀ ਨਹੀਂ। ਡਾਕਟਰ ਸਾਹਿਬ, ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਸਾਡੇ ਏਰੀਆ ਦੇ ਵਿੱਚੋਂ ਚੋ ਵਗਦੇ ਆ, ਚੋਆਂ ਦੇ ਵਿੱਚ ਰੇਤਾ ਲੰਘਦੀ ਆ, ਉਹਨੂੰ ਕਹਿੰਦੇ ਆ ਅਸੀਂ ਸੋਇਲ ਇਰੋਜ਼ਨ।
ਹੂੰ ਜੀ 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 ਹਾਂ, ਸੋਇਲ ਇਰੋਜ਼ਨ ਬਿਲਕੁਲ।
ਇਹ ਉਹਦੇ ਲਈ ਸਭ ਤੋਂ ਵਧੀਆ।
ਹਾਂ ਨਹੀਂ ਬਿਲਕੁਲ, ਇਹਦਾ ਸ- ਇਹ ਰੋਕ ਕੇ ਰੱਖਦਾ ਜੀ, ਭੌਂ ਖੋਰ ਨੂੰ ਰੋਕਦਾ ਇਹ।
ਹਾਂ, ਭੌਂ ਖੋਰ ਰੋਕਦਾ।
ਹਾਂ, ਤੋ ਦੇਖੋ ਮਤਲਬ ਕਹਿਣ ਦਾ ਭਾਵ ਆ ਵੀ ਜਦੋਂ ਅਸੀਂ ਟਰੈਕ ਦੀ ਗੱਲ ਕਰਦੇ ਹਾਂ ਨਾ, ਟਰੈਕ ਦਾ ਮਤਲਬ ਦੌੜ ਨਹੀਂ ਹੁੰਦੀ ਵੀ ਦੌੜੇ ਰਹੋ ਦੌੜੇ ਰਹੋ ਵੀ ਕਿਲੋਮੀਟਰ ਪੂਰੇ ਕਰਨੇ ਆ।
ਦੇਖੋ ਨਿੱਕੀ ਨਿੱਕੀਆਂ ਗੱਲਾਂ ਆ। ਹਾਂ ਹੂੰ
ਤੇ ਉਹ ਦੇਖੋ ਜੀ ਪਿੱਛੇ, ਉਹ ਦੇਖੋ ਚਿੜੀ ਆ ਗਈ, ਇੱਥੋਂ ਹੀ ਤੁਸੀਂ ਦੇਖੋਗੇ ਗ੍ਰੇ ਬੁਸ਼ ਚੈਟ ਆ ਜੀ ਇਹ, ਉਹ ਦੇਖੋ ਸਾਹਮਣੇ।
ਉਹ ਬੈਠੀ ਹੋਈ ਚਿੱਟੇ ਰੰਗ ਦੀ ਹੈ ਨਾ, ਹਲਕੀ ਜੀ ਗ੍ਰੇ।
ਹਾਂ, ਵਾਈਟ ਤੇ ਇਹਨੇ ਇਹ ਸਰਦੀਆਂ ਦੇ ਵਿੱਚ ਤਕਰੀਬਨ ਜ਼ਿਆਦਾ ਆਉਂਦੀ ਆ ਅਰਵਿੰਦ ਜੀ।
ਅੱਛਾ,
ਇਹਨੂੰ ਕਹਿੰਦੇ ਜੀ ਗ੍ਰੇ ਬੁਸ਼ ਬੁਸ਼ ਚੈਟ, ਠੀਕ ਹੈ ਨਾ ਜੀ।
ਹਾਂ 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 ਹਾਂ
ਤੇ ਤੇ ਤੁਸੀਂ ਮੰਨ ਲਓ ਕਿ ਦੇਖੋ ਇਹਨੇ ਮਤਲਬ ਇਹਦੀ ਅ, ਪੂਛ ਵੀ ਹਲਕੀ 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 ਇਹ ਵ- ਅ, ਮਤਲਬ ਵੇਵ ਕਰ ਰਹੀ ਆ, ਉਹ ਦੇਖੋ ਉੜ ਗਈ, ਠੀਕ ਆ।
ਹੂੰ। ਓਏ ਹੋਏ ਹੋਏ, ਮੈਨੂੰ ਲੱਗਦਾ ਇਹ ਦੇਖਣ ਨੂੰ ਕੈਮਰੇ ਦੀ ਨਿਗਾਹ ਵੀ ਘੱਟ ਆ।
ਹਾਂ, ਕੈਮਰੇ ਦੀ ਨਿਗਾਹ ਵੀ ਭਾਜੀ ਘੱਟ ਵਾ, ਇਹ ਲਈ ਕੈਮਰੇ ਵੀ ਬੜੇ ਜ਼ੂਮ ਦੇ ਚਾਹੀਦੇ ਆ।
ਹਾਂ
ਔਰ ਜਿਹੜੀ ਇਹ ਮੇਲ ਆ, ਇਹ ਮੇਲ ਤਾਂ ਪਛਾਣਿਆ ਜਾਂਦਾ ਆ, ਜਿਹੜੀ ਇਹ ਫੀਮੇਲ ਪੰਛੀ ਹੁੰਦਾ ਨਾ ਜੀ, ਉਹ ਭੂਰੇ ਜਿਹੇ ਰੰਗ ਦਾ ਹੁੰਦਾ, ਉਹਦੀ ਪਛਾਣ ਕਰਨੀ ਬਹੁਤ ਔਖੀ ਆ।
ਹੂੰ ਚਲੋ।
ਔਰ ਉਹਦਾ ਸਿਰਫ ਇੰਨਾ ਕੀ ਹੁੰਦਾ ਵੀ ਗ੍ਰੇ ਬੁਸ਼ਚੈਟ ਦੇ ਨੇੜੇ ਤੇੜੇ ਫੀਮੇਲ ਵੀ ਹੋਣੀ ਆ ਕਿਤੇ ਨਾ ਕਿਤੇ।
ਅੱਛਾ, ਹਾਂ, ਓਬਵੀਅਸਲੀ ਆ।
ਹਾਂ ਹਾਂਜੀ ਹਾਂਜੀ।
ਮੈਂ ਦੇਖੋ ਕੁਦਰਤ ਨੇ ਕਿੰਨਾ ਸੋਹਣਾ ਗੇਟ ਬੰਨਿਆ ਹੈ।
ਜੀ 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 ਜੀ
ਇਹ ਉਹਦਾ ਉਹਦਾ ਇਹ ਨੈਚੁਰਲ ਹੈਬਿਟੈਟ ਆ।
ਜੀ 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 ਹੁਣ ਤੁਸੀਂ ਇੱਥੇ ਦੇਖੋ ਵੀ ਉਹ ਸਾਹਮਣੇ ਦਰਖਤ ਵਾ, ਉਹ ਸਾਨੂੰ ਐਂ ਲੱਗਦਾ ਵੀ ਜੀ ਡੈੱਡ ਟਰੀ ਆ, ਪਰ ਜਿਹੜਾ ਉਹ ਡੈੱਡ ਟਰੀ ਦੇ ਉੱਤੇ ਵੀ ਤੁਸੀਂ ਪੰਛੀਆਂ ਨੂੰ ਮੰਡਰਾਉਂਦੇ ਦੇਖ ਸਕਦੇ ਆ ਅਰਵਿੰਦ ਜੀ।
ਹਾਂਜੀ, ਹਾਂ, ਬਿਲਕੁਲ।
ਉਹਦੇ ਉੱਤੇ ਕਈ ਪੰਛੀ ਆ ਕੇ ਰੂਸਟ ਕਰਦੇ ਆ, ਕਈ ਪੰਛੀ ਜਿਹੜੇ ਇਹਦੇ ਜਿਹੜੀ ਇਹਦੀ ਛਿੱਲ ਦੇ ਵਿੱਚ ਸੇਂਕ ਲੱਗੀ ਹੋਆ ਜਾਂ ਕੀੜੇ ਲੱਗੇ ਉਹ ਦਰਖਤ ਨੂੰ ਖਾ ਰਹੇ ਆ, ਕਈ ਪੰਛੀ ਉਹਨਾਂ ਨੂੰ ਭੋਜਨ।
ਹੂੰ
ਉਹ ਦੇਖੋ ਉੱਪਰ ਉੱਪਰਲੇ ਪਾਸੇ ਇੱਕ ਉਹ ਵੁੱਡ ਪੈਕਰ ਉੱਪਰ ਲੱਗਾ ਹੋਇਆ, ਜੇ ਧਿਆਨ ਨਾਲ ਦੇਖੋਗੇ ਨਾ ਉਹ ਗਬਲੀ ਟਾਹਣੀ, ਉਹ ਵੁੱਡ ਪੈਕਰ ਆ ਤੇ ਉਹ ਦੇਖ ਇਹ ਬੁਲਬੁਲ ਆ, ਉਹ ਥੱਲੇਲੇ ਪਾਸੇ ਇੱਕ ਹੈਗਾ, ਉਹਨੇ ਛਿੱਲ ਦੇ ਵਿੱਚ ਹੀ ਉਹਨੇ ਆਪਣਾ ਠੁੰਗਾ ਮਾਰੀ ਜਾਣਾ।
ਬਿਲਕੁਲ। ਹਾਂਜੀ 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 ਹਾਂਜੀ। ਉਹ ਦੇਖੋ। ਹਾਂ, ਠੀਕ ਆ।
ਮਤਲਬ ਕਿ ਜਿਹੜਾ ਸਾਡੇ ਲਈ ਡੈੱਡ ਆ ਨਾ, ਤੇ ਉਹ ਜਿਹੜਾ ਸਾਡੇ ਲਈ ਡੈੱਡ ਆ, ਜਿਹਨੂੰ ਅਸੀਂ ਕਹਿੰਦੇ ਵੀ ਹਰੇ ਪੱਤੇ ਨਹੀਂ ਹੈਗੇ, ਵੀ ਖਤਮ ਹੋ ਗਿਆ ਸਾਡੇ ਲਈ,
ਹਾਂ, ਪਰ ਕੁਦਰਤ ਨੇ ਉਹ ਵੀ ਦੇਖੋ ਇਕੋਸਿਸਟਮ ਕਿੱਦਾਂ ਬਣਾਇਆ।
ਉਹਦੇ ਉਹਦੇ ਤੇ ਵੀ ਜੀਵਨ ਆ।
ਵਾਹ।
ਮਤਲਬ ਹਰ ਡੈੱਡ ਚੀਜ਼ ਦੇ ਉੱਤੇ ਵੀ ਇੱਕ ਜੀਵਨ ਆ। ਇੱਥੋਂ ਇਹੀ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ, ਮਤਲਬ ਕਿ ਭਾਵ ਜਿਹੜਾ ਸਿੱਖਣ ਵਾਲਾ ਹੈ ਵੀ।
ਇੱਕ ਡਾਕਟਰ ਸਾਹਿਬ ਹੋਰ ਗੱਲਾਂ ਇੱਥੇ ਐਡ ਕਰਦੇ ਆ।
ਜੀ ਜੀ ਜੀ।
ਅੱਜ ਦਾ ਘਾਹ ਦੇ ਮੈਦਾਨ ਜਿਹਾ ਬਣਿਆ ਨਾ, ਇਹਦੇ ਨਾਮ ਤੋਂ ਹਰਿਆ ਹਰਿਆਣਾ ਬਣ ਗਿਆ, ਕਿਉਂਕਿ ਹਰ- ਹਰਿਆਵਲ ਦੇ ਇੱਥੇ ਮੈਦਾਨ ਸੀਗੇ,
ਹਾਂ, ਅੱਛਾ, ਹਾਂ। ਹੁਣ ਹੁਣ ਜਿੱਦਾਂ ਤੁਸੀਂ ਜਿਹੜੀ ਗੱਲ ਕੀਤੀ ਵੀ ਹਰਿਆਵਲ ਦੇ ਮੈਦਾਨ ਸੀਗੇ।
ਉਹਦੇ ਕਰਕੇ ਭੁੰਗਾ ਹਰਿਆਣਾ ਹਰਿਆਣਾ ਇਸ ਕਰਕੇ ਨਾਮ ਬਣ- ਬਣਿਆ।
ਅੱਛਾ ਅੱਛਾ, ਤੇ ਆ ਇਹ ਵੀ ਇੱਕ ਚਲੋ ਜਾਣਕਾਰੀ ਭਰਪੂਰ ਤੁਸੀਂ ਮਤਲਬ ਗੱਲ ਦੱਸੀ ਆ, ਪਰ ਦੂਜੀ ਦੇਖੋ ਵੀ ਇੱਥੇ ਕੋਈ ਲੈਂਡਸਕੇਪ ਨਹੀਂ ਹੈਗਾ, ਕੋਈ ਮਸ਼ੀਨ ਨਹੀਂ ਫਿਰੀ, ਪਰ ਇਹ ਇਦਾਂ ਦਾ ਕਿਉਂ ਆ?
ਜੀ। ਨਾ, ਨਹੀਂ।
ਕਿਉਂਕਿ ਜਿਹੜੇ ਜਿੰਨਾ ਵੀ ਕਰੂੰਬਣ ਵਾਲਾ ਘਾਹ ਉੱਪਰਲੇ ਪਾਸੇ ਨੂੰ ਉੱਠਣਾ, ਇਹ ਮੈਨੂੰ ਲੱਗਦਾ ਵੀ ਜਿਹੜੇ ਜਾਨਵਰ ਆ ਨਾ, ਉਹ ਆ ਕੇ ਭਾਜੀ ਖਾਂਦੇ ਆ, ਉਹਨਾਂ ਨੇ ਲੈਂਡਸਕੇਪਿੰਗ ਕੀਤੀ ਹੋਆ ਇਹ।
ਹੂੰ ਉਹਨਾਂ ਲਈ ਕੋਈ ਪੱਠੇ ਨਹੀਂ।
ਹਾਂ, ਉਹਨਾਂ ਲਈ ਨਹੀਂ, ਉਹਨਾਂ ਲਈ ਇਹੀ ਖੁਰਾਕ ਆ ਤੇ ਉਹ ਉਹਨਾਂ ਦੀ ਖੁਰਾਕ ਆ ਤੇ ਧਰਤੀ ਦੀ ਲੈਂਡਸਕੇਪਿੰਗ ਆ।
ਹੂੰ ਬਿਲਕੁਲ।
ਮਤਲਬ ਕੁਦਰਤੀ ਇੱਕ ਈਕੋਸਿਸਟਮ ਜਿਹੜਾ ਬਣਿਆ ਹੈ ਜੀ। ਤੇ ਆ ਜਾਓ ਜੀ ਮਹਾਰਾਜ ਹੌਲੀ ਹੌਲੀ।
ਓਏ ਹੋਏ ਹੋਏ, ਆ ਸੂਰਜ ਦੇਖੋ ਇਧਰੋਂ।
ਹਾਂ, ਇਹ ਹੁਣ ਸਨਸੈਟ ਹੋਣ ਵਾਲਾ ਜੀ, ਲੋਕੀ ਏਡੀ ਏਡੀ ਦੂਰ ਜਾਂਦੇ ਆ ਅਰਵਿੰਦ ਜੀ ਸੂਰਜ ਛਿਪਦੇ ਨੂੰ ਦੇਖਣ ਵਾਸਤੇ
ਡਾਕਟਰ ਸਾਹਿਬ ਐਤਕੀ ਪੰਜਾਬ ਦੇ ਵਿੱਚ ਹਾਲਾਤ ਇਦਾਂ ਦੇ ਹੋ ਜਾਣੇ ਸੀਗੇ, ਇਹ ਮੈਨੂੰ ਲੱਗਦਾ ਸੂਰਜ ਦਿਖਣਾ ਹੀ ਨਹੀਂ ਸੀ।
ਜੀ। ਹਾਂ, ਜਿ ਜਿਸ ਹਿਸਾਬ ਨਾਲ ਧੂੰਆਂ ਹੋ ਗਿਆ ਸੀਗਾ। ਬਿਲਕੁਲ ਬਿਲਕੁਲ ਬਿਲਕੁਲ।
ਮੇਰੇ ਦਰਸ਼ਕ ਭਰਾਵੋ, ਆਹ ਦੇਖੋ ਸੂਰਜ। ਸੂਰਜ ਤੁਹਾਨੂੰ ਤਾਂ ਲਗਾ ਦਿਖਾ ਲੈਣਾ ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਧੁੰਦਾਂ ਦਾ ਸੀਜ਼ਨ ਹੈ, ਫਿਰ ਤੁਸੀਂ ਸੂਰਜ ਨੂੰ ਤਰਸਣਾ।
ਹਾਂ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਦੇਖ ਲਓ
ਟਰੈਕ ਦਾ ਜਦੋਂ ਵੀ ਆਪਾਂ ਫੋਰੈਸਟ ਟਰੈਕ ਦੇ ਉੱਤੇ ਜਾਂਦੇ ਆ ਨਾ, ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼, ਜਿਹੜੀ ਮਹੱਤਵਪੂਰਨ ਚੀਜ਼ ਆ ਵੀ ਆਪਣੇ ਦਿਮਾਗ ਦੇ ਕਪਾਟ ਖੁੱਲ੍ਹੇ ਰੱਖਣੇ, ਨਿਗਾਹ ਖੁੱਲ੍ਹੀ ਰੱਖਣੀ, ਪੈਰਾਂ ਨੂੰ ਵੀ ਧਿਆਨ ਦੇ ਨਾਲ ਰੱਖਣਾ, ਕੰਨ ਵੀ ਖੁੱਲ੍ਹੇ ਰੱਖਣੇ ਤੇ ਨਜ਼ਰਾਂ ਵੀ ਖੁੱਲ੍ਹੀਆਂ ਰੱਖਣੀਆਂ, ਤਾਂ ਕਿ ਹਰ ਆ ਦੇਖੋ ਹੁਣ ਕੜੀ ਪੱਤਾ ਕਿੰਨੇ ਜ਼ਿਆਦਾ ਆਹ ਜੜ ਹੋਏ ਵਾ ਕੜੀ ਪੱਤੇ ਦੇ ਸਾਰਾ।
ਜੀ। ਬਿਲਕੁਲ, ਨਿਗਾਹ ਖੁੱਲੀ ਰੱਖਣੀ, ਹੂੰ
ਇਹ ਵਧੀਆ ਮਤਲਬ ਨਵੇਂ ਫੁ- ਜਿਹੜੇ ਪੰਗਾਰੇ ਸੀਗੇ, ਇਹਨਾਂ ਨੇ ਹੁਣ ਫਰਵਰੀ ਦੇ ਵਿੱਚ ਝੜ ਜਾਣਾ ਜੀ ਕੋਰੇ ਦੇ ਨਾਲ, ਫੇਰ ਫੇਰ ਤਾਜ਼ੀਆਂ ਕਰੁੰਬਲਾਂ ਬਾਅਦ ਚ ਫੇਰ ਫੁੱਟਣੀਆਂ ਇਹਨਾਂ ਦੀਆਂ।
ਜੀ। ਹੂੰ
ਠੀਕ ਆ ਨਾ?
ਮੈਨੂੰ ਲੱਗਦਾ ਬੱਚੇ ਖਰੇ ਇਹਦੀ ਸਲਵਾ ਇਹ ਤੋਂ ਹੀ ਤਿਆਰ ਕਰਦੇ ਹੁੰਦੇ ਸੀ ਦਵਾ, ਅਸੀਂ ਜਦੋਂ ਕਲਮ ਲਿਖਦੇ ਹੁੰਦੇ ਸੀਗੇ।
ਨਹੀਂ, ਕਲਮ ਜਿਹੜੀ ਆ ਉਹ ਕਾਨੇ, ਇਹਨਾਂ ਦੇ ਕਾਨੇ।
ਆਹ ਜਿਹੜੇ ਕਾਨੇ ਨਿਕਲੇ ਵਾ।
ਆਹ ਕਾਨੇ ਜਦੋਂ ਪੱਕ ਕੇ ਜਿਹੜਾ ਘਾਹ ਇਹ ਪੱਕ ਕੇ ਕਾਨਾ ਹੀ ਬਣਦਾ ਇਹ।
ਪੱਕ ਗਿਆ ਜਿੱਦਾਂ। ਹਾਂਜੀ, ਤੇ ਇਹ ਤੋਂ ਕਲਮ ਤਿਆਰ ਸੀ।
ਇਹ ਤੋਂ ਕਲਮ ਤਿਆਰ ਸੀ ਜੀ, ਉਸ ਵੇਲੇ ਦਾ ਪੈਨ।
ਆਹ ਉਸ ਵੇਲੇ ਪੈਨ ਤੇ ਫੱਟੀਆਂ ਲਿਖਦੇ ਰਹੇ ਅਸੀਂ।
ਫ੍ਰੀ ਵਾਲਾ ਪੈਨ।
ਹਾਂਜੀ।
ਹੁਣ ਤਾਂ ਨਿਆਣੇ ਸੌ ਸੌ ਰੁਪਏ ਦੇ ਪੈਨ ਦੇ ਨਾਲ ਵੀ ਕਹਿੰਦੇ ਆ ਵੀ ਆਨੰਦ ਨਹੀਂ ਆਉਂਦਾ, ਤੇ ਅਸੀਂ ਤਾਂ ਕਲਮ ਨਾਲ ਹੀ ਲਿਖਦੇ ਰਹੇ ਜੀ ਪੰਜਵੀਂ ਤੱਕ।
ਹਾਂਜੀ, ਨਹੀਂ ਅਸੀਂ ਵੀ ਡਾਕਟਰ ਸਾਹਿਬ ਲਿਖਿਆ।
ਹਾਂਜੀ ਹਾਂਜੀ।
ਤੇ ਉਹ ਫੱਟੀਆਂ ਵਾਲਾ ਆਨੰਦ ਅਲੱਗ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੀ ਦੱਸਿਓ ਕਿਹਨੇ ਕਿਹਨੇ ਫੱਟੀ ਨਾਲ ਲਿਖਿਆ, ਦੱਸਦੇ ਰਹੋ। ਅੱਛਾ, ਪਤਾ ਲੱਗਦਾ ਰਹੇ ਤੁਸੀਂ ਸਾਡੇ ਨਾਲ ਜੁੜੇ ਹੋ ਆ।
ਸਹੀ ਗੱਲ ਆ, ਸਹੀ ਗੱਲ ਆ। ਤੇ ਆਜੋ ਜੀ, ਚੋਅ 'ਚ ਪ੍ਰਵੇਸ਼ ਕਰਦੇ ਆ। ਸਾਡੇ ਲਈ ਚੋਅ ਆ ਤੇ ਜੰਗਲੀ ਜਾਨਵਰਾਂ ਲਈ ਇਹੀ ਰਸਤਾ ਜੀ।
ਹੂੰ ਆ ਪੱਗ ਮਾਰਕ ਵੀ ਦਿਖਾ ਲੂੰਗੇ ਹੁਣ ਮੈਨੂੰ ਲੱਗਦਾ।
ਹਾਂ ਬਿਲਕੁਲ ਬਿਲਕੁਲ ਜੀ, ਪੱਗ ਮਾਰਕ ਤਾਂ ਬਹੁਤ ਹੈ ਇੱਥੇ। ਰੇਤਾ 'ਚ ਅਰਵਿੰਦ ਜੀ ਪੱਗ ਮਾਰਕ ਲੱਭਣੇ ਜਿਹੜੇ ਆ ਸੌਖੇ ਨਹੀਂ। ਜਿੱਦਾਂ ਆਹ ਪੱਗ ਮਾਰਕ ਆ ਨਾ ਇਹਨੂੰ ਆਪਾਂ ਇੱਧਰੋਂ ਦੇਖਦੇ ਹਾਂ, ਲੱਗਦਾ ਇੱਦਾਂ ਵੀ ਇਹ ਸੇਹ ਦਾ ਨਿਸ਼ਾਨ ਆ, ਪਰ ਅਸਲ ਦੇ ਵਿੱਚ ਇਹ ਸੇਹ ਦਾ ਨਹੀਂ ਹੈਗਾ।
ਜੀ, ਹੂੰ ਹੂੰ, ਜੀ।
ਜਦੋਂ ਵੀ ਕੋਈ ਪੱਗ ਮਾਰਕ ਹੁੰਦਾ, ਇਹ ਪੱਗ ਮਾਰਕ ਡਿਸਟਰਬ ਹੋ ਗਿਆ ਹੈ, ਯਾਨੀ ਕਿ ਨਾ ਜਿੱਦਾਂ ਥੋੜਾ ਇੱਕ ਪੈਰ ਦੇ ਉੱਤੇ ਕੋਈ ਹੋਰ ਪੈਰ ਜਾਨਵਰ ਰੱਖ ਗਿਆ ਆ।
ਠੀਕ ਹੈ। ਹੂੰ।
ਅਹ
ਹਾਂਜੀ ਹਾਂਜੀ ਹਾਂਜੀ।
ਇਹਨੂੰ ਦੇ ਦੇ। ਆਹ ਹੁਣ ਹੈਗਾ ਇਹ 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 ਡੌਗ ਦਾ, ਦੇਖੋ ਇੱਥੋਂ ਕਲੀਅਰ ਹੁੰਦਾ ਜੀ। ਆਹ ਡੌਗ ਦਾ ਜੀ।
ਉਹ ਮੌਕੀ ਦਾ ਜੀ।
ਆਹ ਵੀ ਪਿਛਲਾ ਜਿਹੜਾ ਇਹ ਡੌਗ ਦਾ ਆ।
ਹੂੰ।
ਤੇ ਉਹ ਜਿਹੜਾ ਪਿਛਲਾ ਮੈਂ ਕਹਿ ਨਹੀਂ ਸਕਦਾ ਜੀ ਹੱਲੇ ਥੋੜਾ ਜਿਹਾ।
ਬੱਚੇ ਇਹਦੇ ਜਿੱਦਾਂ ਹੱਥ ਹੁੰਦੇ ਜੀ।
ਹਾਂ, ਪੂਰਾ ਹਾਂ, ਇੱਧਰ ਇੱਧਰੋਂ ਐ ਨੂੰ ਆਇਆ ਨਾ ਇਹ। ਹੂੰ ਹੂੰ। ਇੱਧਰੋਂ ਐ ਨੂੰ ਆਇਆ। ਹਾਂਜੀ ਹਾਂਜੀ, ਪੂਰਾ ਪੰਜਾ ਲੱਗਾ ਆ।
ਹੂੰ।
ਹੂੰ।
ਆਹ ਮੇਰਾ ਖਿਆਲ ਹੋਣਾ ਗੋਂਦ ਦਾ।
ਇਹ ਉਹਦਾ ਜੀ ਗੋਂਦ ਨਹੀਂ ਹੈਗੀ ਇੱਧਰ ਭਾਜੀ, ਇਹ ਹੈਗੇ ਨਾ ਨੀਲਗਾ ਨਹੀਂ, ਸਾਂਭਰ। ਹਾਂਜੀ ਹਾਂਜੀ, ਜਿਹੜੀ ਵਿੱਚ ਸੂਰ ਦੇ ਵੀ ਹੈਗੇ।
ਹਾਂਜੀ, ਆ ਸੂਰ ਦਾ ਹੀ ਕੰਮ ਹੈ ਜੀ ਆਹ ਆਹ ਵਾਲਾ।
ਆਹ ਜਿਹੜਾ ਪਟ ਪਟਾਈਆ ਹੋਇਆ ਭਾਜੀ, ਆਹ ਆਹ ਸਾਰਾ
ਆਹ ਬੁਲਡੋਜ਼ਰ ਸਾਰਾ ਸੂਰ ਦਾ ਚੱਲਿਆ ਜੀ।
ਹਾਂ, ਆਹ ਸੱਜੇ ਖੱਬੇ ਸੂਰ ਦੇ ਤਾਂ ਤੁਹਾਨੂੰ ਜਿਹੜੇ ਆ ਨਿਸ਼ਾਨ ਇਹ ਪੂਰੇ ਦਿਖਣੇ ਹੀ ਦਿਖਣੇ ਜੀ ਪੂਰੇ ਚੋਅ ਦੇ ਵਿੱਚ।
ਜੇਸੀਬੀ ਆ ਉਹ।
ਸੂਰਾਂ ਲਈ ਤਾਂ ਚੋਅ ਇੱਕ ਮੌਲ ਹੀ ਆ ਜੀ।
ਹੂੰ।
ਪੂਰੀ ਪੂਰੀ ਗੁੱਡਗੁਡਾਈ ਆ ਪੂਰੇ ਚੋਅ ਦੇ ਵਿੱਚ। ਇਸੇ ਲਈ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀ ਆਪਾਂ ਮਤਲਬ ਸੂਰਜ ਛਿਪਦੇ ਤੱਕ ਜਾਣੀ ਕਿ ਵਾਪਸ ਆ ਜਾਣਾ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਫਿਰ ਜਾਨਵਰ ਉਤਰ ਜਾਂਦਾ ਭਾਜੀ ਇਹ ਖੱਡ 'ਚ।
ਬਿਲਕੁਲ।
ਤੇ ਕਈ ਸਿਹਾਂ, ਸੂਰ, ਉਹਨਾਂ ਦਾ ਘਰ ਹੋਆ ਇਹ।
ਸਿਹਾਂ, ਅੱਛਾ। ਅੱਛਾ ਜੀ। ਠੀਕ ਆ।
ਤੇ ਮਤਲਬ ਅਸੀਂ ਚਿੜੀਆਂ ਵੀ, ਚਿੜੀਆਂ ਇਹਨਾਂ ਦੇ ਵਿੱਚ ਰਹਿੰਦੀਆਂ ਘੱਟ ਆ, ਪਰ ਇਹਨਾਂ ਦੇ ਉੱਤੇ ਨਿਰਭਰ ਬਹੁਤ ਵਾ।
ਮਤਲਬ ਚਿੜੀਆਂ ਵੀ ਕਾਫੀ ਰਹਿੰਦੀਆਂ। ਹਾਂ। ਠੀਕ ਆ।
ਬੂਝਿਆਂ ਦੇ ਵਿੱਚ ਚਿੜੀਆਂ ਦਾ ਰਹਿਣ ਬਸੇਰਾ ਘੱਟ ਹੁੰਦਾ।
ਠੀਕ ਆ।
ਪਰ ਉਹਨਾਂ ਤੋਂ ਸਾਰਾ ਸਮਾਨ ਲੈ ਕੇ ਜਿਹੜੇ ਆਹ ਹੁਣ ਆ ਉੱਪਰਲੇ ਪਾਸੇ ਜਿਹੜਾ ਤੁਹਾਨੂੰ ਦਿਖ ਰਿਹਾ ਜਿਹੜੇ ਚਿੱਟੇ ਚਿੱਟੇ ਛਿੱਟੇ ਜਿਹੇ ਲੱਗੇ ਹੋ, ਇਹਨਾਂ ਦੇ ਵਿੱਚ ਬੀਜੇ ਹੁੰਦੇ ਆ।
ਹਾਂਜੀ ਹਾਂਜੀ, ਉਹ ਮੈਂ ਦੇਖਿਆ ਇਹ ਜਿਹੜੇ ਬੀਜ। ਅੱਛਾ, ਮੈਂ ਕਈ ਦੇਖਿਆ, ਕਈ ਜਿਹੜੇ ਵੱਡੇ ਬੰਦੇ ਆ ਸ਼ਹਿਰੀ ਲੋਕ, ਉਹਨਾਂ ਦੇ ਕਾਰਨਰਾਂ ਦੇ ਵਿੱਚ ਜਿੱਥੇ ਗੈਸਟ ਰੂਮ ਬੈਠਦੇ ਆ, ਆ ਰੰਗ ਕੇ ਖੜੇ ਕੀਤੇ ਹੁੰਦੇ ਆ।
ਤੇ ਹਾਂ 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 ਹਾਂ, ਬਸ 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 ਬਸ, ਉਹੀ ਆ। ਰੰਗ ਕੇ ਖੜੇ ਕੀਤੇ ਹੁੰਦੇ ਆ, ਉਹਨਾਂ 'ਚ ਬੀਜ ਵੀ ਹੁੰਦੇ ਆ। ਇਹ ਮੈਨੂੰ ਵੀ ਨਹੀਂ ਪਤਾ ਪਤਾ ਸੀ, ਪਰ ਜਦੋਂ ਜੰਗਲਾਂ 'ਚ ਘੁੰਮਦੇ ਮੈਂ ਕਈ ਵਾਰ ਦੇਖਿਆ ਵੀ ਚਿੜੀਆਂ ਉਹ ਬੀਜ ਖਾ ਰਹੀਆਂ ਹੁੰਦੀਆਂ ਕੱਢ ਕੱਢ ਕੇ, ਤੇ ਉਹਨਾਂ ਲਈ ਇੱਕ ਨਿਊਟ੍ਰੀਸ਼ਨ ਦਾ ਸੋਰਸ ਵੀ ਆ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਜਿਹਨੂੰ ਅਸੀਂ ਕਹਿੰਦੇ ਯਾਰ ਉਜਾੜ ਜਿਹੀ ਆ, ਇਹ ਸਫਾਈ ਕਰ ਦਿਓ ਇੱਥੇ, ਉਹ ਭਾਈ ਪਹਿਲਾਂ।
ਠੀਕ ਹੈ। ਇਹ ਮੈਨੂੰ ਲੱਗਦਾ ਇੱਕ ਇੱਕ ਸਟਿੱਕ ਪੰਜ ਪੰਜ ਰੁਪਏ ਦੀ ਵਿਕਦੀ ਆ।
ਹਾਂ ਬਿਲਕੁਲ ਜੀ ਬਿਲਕੁਲ, ਇਦਾਂ ਹੀ ਆ।
ਹੂੰ
ਤੇ ਉਹ ਮੇਰੇ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਵੀ ਜਦੋਂ ਵੀ ਕੋਈ ਪਾਲਿਸੀ ਵਗੈਰਾ ਯਾਨੀ ਪਾਸ ਹੋਵੇ ਤਾਂ ਉਸ ਵੇਲੇ ਘੱਟੋ ਘੱਟ ਜਿਹੜੇ ਵਿਸ਼ੇਸ਼ੱਗ ਬੰਦੇ ਹੈਗੇ ਆ ਇਸ ਫੀਲਡ ਦੇ, ਯਾਨੀ ਮਾਹਰਾਂ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਆ।
ਹੂੰ ਜੀ ਹੂੰ ਬਿਲਕੁਲ।
ਇਹ ਨਹੀਂ ਵੀ ਉੱਦਾਂ ਹੀ ਆਪਾਂ ਕੋਈ ਕਾਨੂੰਨ ਪਾਸ ਕਰਕੇ ਤੇ ਕਹਿ ਦਈਏ, ਇੱਦਾਂ ਨਹੀਂ ਤੁਰਦਾ।
ਆਹ ਜਿਹੜੀ ਹਰਿਆਲੀ ਜੰਮੀ ਹੋਆ ਨਾ, ਇਹ ਪਾਣੀ ਨੂੰ ਪਿਉਰੀਫਾਈ ਕਰਦੀ ਆ।
ਹਾਂਜੀ ਹਾਂਜੀ। ਹੂੰ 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 ਬਿਲਕੁਲ ਬਿਲਕੁਲ, ਪਲੈਂਕਟਨ ਦਾ ਹੀ ਰੂਪ ਆ ਇਹ ਇੱਕ ਤਰ੍ਹਾਂ ਨਾਲ।
ਜੀ।
ਆਹ ਦੇਖੋ ਹੁਣ ਇਹ ਇੱਥੋਂ ਜੰਗਲ ਚੋਂ ਮੱਝਾਂ ਚਰਾ ਕੇ ਆ ਰਹੇ ਜੀ ਦੂਰੋਂ ਕਿਤੋਂ।
ਹੂੰ ਹੂੰ ਹੂੰ
ਹੁਣ ਦੇਖੋ ਸੂਰਜ ਛੁਪਣ ਵਾਲਾ ਨਾ ਜੀ, ਇਹਦੇ ਨਾਲ ਵਾਪਸੀ ਤੁਰੇ ਹੋ ਆ
ਘਰਾਂ ਨੂੰ ਵਾਪਸ ਹੋ ਗਏ ਤੇ ਇਹ ਜੰਗਲ ਨੂੰ ਆ ਗਏ।
ਹੋਰ ਘਰਾਂ ਨੂੰ ਵਾਪਸ। ਬਿਲਕੁਲ ਬਿਲਕੁਲ ਬਿਲਕੁਲ, ਤਾਂ ਹੀ ਮੈਂ ਕਿਹਾ ਵੀ ਸੂਰਜ ਛਿਪੇ ਤੱਕ ਅਸੀਂ ਵੀ ਮੁੜ ਪੈਣਾ।
<laughs> ਹਾਂ,
ਆਹ ਵੀ ਸ਼ਿਵਾਲਿਕ ਦੇ ਵਿੱਚ ਬੂਟਾ ਬਹੁਤ ਮਿਲਦਾ, ਢੱਕ ਦਾ ਬੂਟਾ ਭਾਜੀ ਇਹ।
ਇਹਦਾ ਫਾਇਦਾ
ਇਹਦਾ ਫਾਇਦਾ ਯਾਨੀ ਕਿ ਇਹ ਆ ਵੀ ਇੱਕ ਤਾਂ ਮਤਲਬ
ਉਹ ਦੇਖੋ ਨੈਚੁਰਲ ਪਾਣੀ ਪੀ ਰਹੀਆਂ।
ਹਾਂਜੀ ਹਾਂਜੀ ਹਾਂਜੀ,
ਮੈਨੂੰ ਲੱਗਦਾ ਵੀ ਇਹ ਮੱਝਾਂ ਤਾਂ ਬਿਮਾਰ ਵੀ ਨਹੀਂ ਹੁੰਦੀਆਂ ਹੋਣੀਆਂ।
ਨਹੀਂ ਘੱਟ ਹੀ ਬਿਮਾਰ ਹੋਣੀ ਇਹਨਾਂ ਦਾ। ਜਿਹੜੇ ਦੁੱਧ ਦੀ ਵੈਲਿਊ ਯਾਨੀ ਕਿ ਜਿਹੜੀ ਨਿਊਟ੍ਰੀਸ਼ਨ ਵੈਲਿਊ ਬਹੁਤ ਹੁੰਦੀ ਆ, ਕਿਉਂਕਿ ਸਾਵੇਂ ਜਿਹੜੇ ਪੱਠੇ ਬਾਜ਼ਾਰ ਵਾਲੇ ਖਾਣੇ ਪੈਸਟੀਸਾਈਡ ਵਾਲੇ, ਸਾਵੇਂ ਪਿਓਰ ਚੀਜ਼ਾਂ 'ਚ ਚੁਗਣੀਆਂ, ਨਾਲੇ ਆਪਣੀ ਮਸਤੀ 'ਚ ਰਹਿਣਾ।
ਐਗਜ਼ੈਕਟਲੀ। ਹੂੰ ਅੱਛਾ ਡਾਕਟਰ ਸਾਹਿਬ, ਬਿਲਕੁਲ ਸਟ੍ਰੈਸ ਫਰੀ ਨੇ।
ਤਾਂ ਇਹ ਇਹਦੀ ਜਿਹੜੀ ਇੱਕ ਪ੍ਰਜਾਤੀ ਜਿੱਦਾਂ ਪਹਾੜਾਂ 'ਚ ਹੁੰਦੀ, ਉਹਦਾ ਪੱਤਾ ਥੋੜ੍ਹਾ ਜਿਹਾ ਇਹਨਾਲੋਂ ਜ਼ਿਆਦਾ ਚੌੜਾ ਹੁੰਦਾ ਤੇ ਡੂਨੇ ਬਣਦੇ ਭਾਜੀ ਇਹਦੇ, ਡੂਨੇ ਇਹਦੇ ਬਣਦੇ ਆ।
ਅੱਛਾ ਅੱਛਾ, ਇਹ ਤੋਂ ਡੂਨੇ ਬਣਦੇ।
ਨੰਬਰ ਇੱਕ ਤੇ ਨੰਬਰ ਦੋ ਦੇ ਉੱਤੇ ਜਨੇ ਇਹਨੂੰ ਫਰਵਰੀ, ਐਤਕੀ ਵੈਸੇ ਫੁੱਲ ਬਹੁਤ ਲੇਟ ਆਇਆ ਸੀਗਾ, ਮਈ 'ਚ ਜਾ ਕੇ ਫੁੱਲ ਆਇਆ ਸੀ।
ਹੂੰ ਹੂੰ
ਫਰਵਰੀ ਦੇ ਵਿੱਚ ਇਹਨੂੰ ਫੁੱਲ ਲੱਗਦੇ, ਜੰਗਲ ਫਲੇਮ ਜਿਹਨੂੰ ਕਹਿੰਦੇ ਆ, ਇਹਨੂੰ ਲੱਗਦਾ ਫੁੱਲ ਜੀ।
ਅੱਛਾ, ਉਹ ਦੇਖੋ ਚਟਾਨ ਵੀ ਫਲੇ ਬਣੀ ਹੋਈ ਹੈ, ਉਹ ਤਾਂ ਕਿੰਨੇ ਕੁ ਹਜ਼ਾਰਾਂ ਸਾਲ।
ਹਾਂ, ਹਜ਼ਾਰਾਂ ਸਾਲ ਪਹਿਲੀ। ਤੇ ਆ ਪਾਣੀ ਦੇਖੋ ਫਿਰਿਆ ਜੀ ਉਹਨਾਂ, ਉਹ ਪਾਣੀ ਨੇ ਸਾਰੀ ਕਟ ਕਟਾਈ ਕੀਤੀ ਉਹ ਆ।
ਹਾਂ ਹੂੰ
ਮਤਲਬ ਕਿ ਮੈਂ ਇਹ ਕਹਿ ਸਕਦਾ ਵੀ ਜਿੰਨੇ ਕੁ ਵਿਸ਼ੇ ਆਪਾਂ ਪੜ੍ਹਦੇ ਆ ਨਾ ਜੀ ਆਪਣੇ ਯੂਨੀਵਰਸਿਟੀਆਂ ਦੇ ਵਿੱਚ, ਉੱਥੇ ਮਤਲਬ ਜਿਓਲੋਜੀ ਹੋ ਗਿਆ, ਬਾਇਓਲੋਜੀ ਹੋ ਗਿਆ, ਬੋਟਨੀ ਹੋ ਗਿਆ, ਆਲ ਆਰਕੀਓਲੋਜੀ ਹੋ ਗਿਆ, ਤੇ ਹੋਰ ਵੀ ਕਈ ਮਤਲਬ ਕਈ ਦੀਆਂ ਸਟੱਡੀਜ਼ ਆ, ਇੱਥੇ ਆ ਕੇ ਸੰਪੂਰਨ ਪ੍ਰੈਕਟੀਕਲੀ ਦੇਖ ਕੇ।
ਆਹ ਬਿਲਕੁਲ। ਹਾਂਜੀ। ਹਾਂ, ਬਟੋਨੀ। ਹਾਂਜੀ। ਆਹ ਦੇਖੋ ਡੀਕੰਪੋਜ਼ ਹੋਇਆ ਹੈ, ਪਰ ਇਹ ਤੇ ਫੰਗਸ ਜਿਹੜੀ ਹੈ ਇਸ ਵੇਲੇ ਮਸ਼ਰੂਮ ਦਾ ਫਾਇਦਾ ਲੈ ਰਹੀ ਹੈ।
ਹਾਂ, ਸਹੀ ਗੱਲ। ਮਸ਼ਰੂਮ ਵਿੱਚੋਂ ਕੱਢ ਰਹੀ ਤੱਤ ਦੇ, ਉਹ ਕੁਦਰਤੀ ਦੇਖ ਲਓ ਪੈਦਾ ਹੋ ਗਈ ਉਹਦੇ ਚ ਆਪਣੇ ਆਪ ਕੁਦਰਤ।
ਹਾਂ, ਇਹਨੂੰ ਡੀਕੰਪੋਜ਼ ਕਰ ਰਹੀ ਹੈ ਫੰਗਸ। ਹੂੰ
ਅਰਵਿੰਦ ਜੀ, ਜਿੱਦਾਂ ਹੁਣ ਅਸੀਂ ਕਈ ਵਾਰੀ ਕਹਿ ਦਿੰਦੇ ਨਾ ਵੀ ਕੁਦਰਤ ਆ ਵੀ ਮੰਕੀ ਦਾ ਹੀ ਹੈ,
ਜੀ।
ਚੰਗਾ ਤਕੜਾ ਅਲਫਾ ਮੇਲ ਆ। ਤੇ ਜਦੋਂ ਆਪਾਂ ਕਹਿ ਦਿੰਦੇ ਵੀ ਆਪਾਂ ਮਤਲਬ ਕੁਦਰਤ ਨੂੰ ਬਚਾਈਏ ਜਾਂ ਕੁਛ, ਚਲੋ ਆਪਾਂ ਸ਼ਬਦ ਤਾਂ ਕਹਿ ਦਿੰਦੇ ਆ ਪਰ ਇਹਦਾ ਜਿਹੜੀ ਕੁਦਰਤ ਵਾ ਨਾ ਜੀ, ਉਹਨੂੰ ਬਚਾਉਣ ਦਾ ਇੱਕੋ ਤਰੀਕਾ ਵੀ ਬਹੁਤਾ ਉਹ 'ਚ ਇੰਟਰਫੇਅਰ ਨਾ ਕਰੀਏ।
ਜੀ, ਹਾਂ,
ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਆ, ਇਹ ਬੰਦੇ ਨੂੰ ਮਤਲਬ ਕਿ ਛੇਤੀ ਸਮਝਣਾ ਚਾਹੀਦਾ।
ਬਿਲਕੁਲ।
ਅਸੀਂ ਜਦੋਂ ਬਰਬਾਦ ਕਰ ਦਿੰਦੇ ਹਾਂ ਤਾਂ ਅਸੀਂ ਪੂਰੀਆਂ ਐਫਰਟ ਲਾ ਕੇ ਜਿਹੜੀ ਚੀਜ਼ ਬਰਬਾਦ ਕੀਤੀ ਉਹਨੂੰ ਆਪਾਂ ਦੁਬਾਰਾ ਰੀਇੰਟਰੋਡਿਊਸ ਜਾਂ ਰੀਇੰਸਟੇਟ ਨਹੀਂ ਕਰ ਸਕਦੇ। ਹੁਣ ਆਹ ਦੇਖੋ, ਆਹ ਜੀਵ ਗਿਆ ਆ ਥੱਲਿਓਂ ਧਰਤੀ ਪੱਟ ਕੇ, ਠੀਕ ਹੈ ਨਾ, ਉਹ ਥੱਲਿਓਂ ਤੁਰਦਾ ਰੇਂਗ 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 ਕੇ ਗਿਆ ਆ।
ਜੀ, ਰੇ ਹੂੰ
ਤੋ ਇਹ ਚੀਜ਼ਾਂ ਸਾਰੀਆਂ ਅਬਜ਼ਰਵ ਕਰਨ ਵਾਲੀਆਂ ਜਦੋਂ ਬੱਚੇ ਆਉਂਦੇ ਆ।
ਇਹ ਸੋਇਲ ਸਾਇੰਟਿਸਟਾਂ ਲਈ ਚੰਗੀ ਗੱਲ ਆ।
ਹਾਂ, ਤੇ ਇਹ ਮਤਲਬ ਕਿ ਈਕੋ ਸਿਸਟਮ ਨੂੰ।
ਅੱਛਾ ਡਾਕਟਰ ਸਾਹਿਬ, ਮੈਨੂੰ ਇੱਕ ਗੱਲ ਦੱਸੋ।
ਹਾਂ।
ਜਦੋਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਕਿ ਆਪਾਂ ਕੋਲ ਬਹੁਤ ਸਾਰੇ ਸ਼ਹਿਰਾਂ ਤੋਂ, ਯੂਨੀਵਰਸਿਟੀਆਂ ਤੋਂ, ਕਾਲਜਾਂ ਤੋਂ, ਈਵਨ ਕਿ ਜਿਹੜੇ ਬੰਦੇ ਬਹੁਤ ਜ਼ਿਆਦਾ ਸਟ੍ਰੈਸ ਵਿੱਚ ਨੇ, ਉਹ ਤੁਹਾਡੇ ਕੋਲ ਆਉਂਦੇ ਨੇ?
ਜੀ ਜੀ, ਹਾਂਜੀ ਹਾਂਜੀ ਹਾਂਜੀ, ਹਾਂਜੀ, ਬਿਲਕੁਲ ਆਉਂਦੇ ਜੀ।
ਅੱਛਾ, ਉਹਨਾਂ ਨੂੰ ਕੀ ਜਾਦੂ ਕਰਦੇ ਕਿ ਜਿਹੜੇ ਉਹ ਠੀਕ ਹੋ ਜਾਂਦੇ ਆ?
ਹਾਂ, ਜਾਦੂ ਮੈਂ ਨਹੀਂ ਕਰਦਾ ਭਾਜੀ, ਜਾਦੂ ਤਾਂ ਕੁਦਰਤ ਕਰਦੀ ਆ।
ਅੱਛਾ।
ਮੈਂ ਤਾਂ ਉਹਨਾਂ ਨੂੰ ਬਸ ਗੱਲਾਂ ਹੀ ਦੱਸਦਾ। ਮੈਂ ਅਸਲ ਦੇ ਵਿੱਚ ਯਾਨੀ ਕਿ ਪ੍ਰਕਿਰਤੀ ਦੇ ਵਿੱਚ ਜੋ ਹੋ ਰਿਹਾ ਨਾ ਉਹਨੂੰ ਮੈਂ ਇੰਟਰਪ੍ਰੇਟ ਕਰਦਾ।
ਜੀ, ਠੀਕ ਆ।
ਅੱਛਾ, ਉਹ ਅਰਵਿੰਦ, ਜਿਹੜਾ ਤੁਹਾਡਾ ਸਵਾਲ ਆ ਵੀ ਉਹਨਾਂ ਨੂੰ ਪਹਿਲਾਂ ਸਟ੍ਰੈਸ ਹੁੰਦੀ ਕਾਹਦੀ ਆ, ਉਹਨਾਂ ਨੇ ਅਨਨੈਸੈਸਰੀ ਆਪਣੇ ਦਿਮਾਗ ਤੇ ਬੋਝ ਪਾਇਆ ਹੁੰਦਾ, ਜਾਂ ਇਦਾਂ ਕਹਿ ਲਓ ਵੀ ਆਪਣੇ ਜੀਵਨ ਦੇ ਉਹ ਖੁਦ ਠੇਕੇਦਾਰ ਬਣੇ ਹੁੰਦੇ ਆ।
ਹਾਂਜੀ, ਠੀਕ ਆ, ਹੂੰ
ਠੀਕ ਆ ਨਾ, ਵੀ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਹੀ ਕਰਨਾ ਤਾਂ ਕੰਮ ਹੋਣਾ, ਨਹੀਂ ਤਾਂ ਨਹੀਂ ਹੋਣਾ।
ਅੱਛਾ।
ਇੱਥੇ ਆ ਕੇ ਉਹ ਇਸ ਚੀਜ਼ ਨੂੰ ਮਹਿਸੂਸ ਕਰਦੇ ਆ। ਹਾਂਜੀ, ਮੈਂ ਤੁਹਾਨੂੰ ਕਿਹਾ ਸੀ ਨਾ ਲਿਜਾਊਂਗਾ।
ਅੱਛਾ, ਨਹੀਂ ਤੁਹਾਡੇ ਕੋਲ ਜਿੱਦਾਂ ਬੱਚੇ ਆਉਂਦੇ ਆ।
ਤੇ ਆਹ ਦੇਖੋ ਨਾ, ਨਹੀਂ, ਇੱਥੇ ਆਓ ਨਾ, ਹੁਣ ਤੁਸੀਂ ਦੇਖੋ ਜਿਹੜੀ ਪਿੱਛੇ ਆਪਾਂ ਗੱਲ ਕਰ ਰਹੇ ਸੀ, ਉਹਨੂੰ ਸਟ੍ਰੈਸ ਨਾਲ ਵੀ ਲਿੰਕ ਕਰਦੇ ਆ।
ਜੀ ਜੀ ਜੀ।
ਤੇ ਆਹ ਦੇਖੋ ਹੁਣ, ਆਹ ਦੇਖੋ ਕੁਦਰਤੀ ਵਰਤਾਰਾ, ਠੀਕ ਆ ਨਾ, ਔਰ ਇਹਦੇ ਪਿੱਛੇ ਦੇਖੋ ਤਾਂ ਕੋਈ ਪਾਣੀ ਨਹੀਂ ਹੈਗਾ ਭਾਜੀ ਪਿੱਛੇ।
ਨਾ ਜੀ ਨਾ।
ਇੱਧਰ ਨੂੰ ਕੈਮਰਾ ਜੇ ਤੁਸੀਂ ਕਰੋਗੇ, ਇੱਥੇ ਤਾਂ ਕੋਈ ਪਾਣੀ ਨਹੀਂ ਹੈਗਾ, ਠੀਕ ਹੈ ਨਾ, ਠੀਕ ਹੈ ਨਾ।
ਮੈਂ-
ਔਰ ਇੱਥੋਂ ਪਾਣੀ ਫੁੱਟਿਆ ਤੇ ਜਿਹੜਾ ਅੱਗੇ ਅਰਵਿੰਦ ਜੀ ਪੂਰਾ ਇੰਨਾ ਪਾਣੀ ਇਕੱਠਾ ਹੋਇਆ ਨਾ, ਉਹ ਸਾਰਾ ਆਹੀ ਜਿਹੜਾ ਬੂੰਦ ਫੁੱਟ ਫੁੱਟ ਕੇ ਪਾਣੀ ਬੂੰਦ ਬੂੰਦ ਹੋ ਕੇ ਭਾਜੀ ਗਿਆ ਆ।
ਆਹੋ, ਏਦਾਂ ਹੀ ਫੁੱਟ ਫੁੱਟ ਕੇ ਹੁੰਦਾ ਹੈ। ਅੱਛਾ, ਇਹਦੇ ਲਾਗੇ ਜਾਣਾ ਵੀ ਕਹਿੰਦੇ ਖਤਰਾ ਹੁੰਦਾ?
ਨਹੀਂ ਨਹੀਂ, ਲਾਗੇ ਨਹੀਂ ਜਾਣਾ ਹੁੰਦਾ। ਆਹ ਡੰਡਾ ਮੈਂ ਤਾਂ ਹੀ ਚੱਕਿਆ ਆ, ਆਹ ਦੇਖੋ, ਆਹ ਦੇਖੋ, ਇੱਥੇ ਤੁਸੀਂ ਕਰੋਗੇ, ਆਹ ਇੱਥੇ ਨਹੀਂ ਜਾਂਦਾ ਡੰਡਾ ਥੱਲੇ।
ਹਾਂ। ਅੱਛਾ ਡਾਕਟਰ ਸਾਹਿਬ,
ਆਹ ਦੇਖੋ, ਨਹੀਂ ਜਾਂਦਾ ਨਾ। ਇੱਥੇ ਜੇ ਤੁਸੀਂ ਕਰੋਗੇ, ਇਹ ਇਹ ਨਹੀਂ ਕਿ ਮੂੰਹ ਚੱਕ ਕੇ ਪੈਰ ਨਹੀਂ ਰੱਖਣਾ ਆਪਾਂ। ਦੇਖੋ ਕਿੰਨਾ ਡੰਡਾ ਆਰਾਮ ਨਾਲ ਚੱਲ ਗਿਆ ਥੱਲੇ। ਆਹ ਘੱਟੋ ਘੱਟ ਤਿੰਨ ਚਾਰ ਫੁੱਟ ਜਿਹੜਾ ਡੰਡਾ ਆ।
ਲਓ ਵੀ ਮਿੱਤਰੋ, ਮੈਨੂੰ ਲੱਗਦਾ ਕਿ ਤੁਸੀਂ ਇਦਾਂ ਦੇ ਜਿਹੜੇ ਵਰਤਾਰੇ ਆ ਜਾਂ ਇਦਾਂ ਦੀਆਂ ਜਿਹੜੀਆਂ ਤੁਸੀਂ ਪਾਣੀ ਫੁੱਟਦੇ ਦੇਖੇ ਹੋਣਗੇ, ਜਾਂ ਤਾਂ ਦੇਖੇ ਹੋਣਗੇ ਮੈਨੂੰ ਲੱਗਦਾ ਬਹੁਤ ਉੱਚੀਆਂ ਪਹਾੜਿਆਂ ਦੇ ਉੱਤੇ। ਜ਼ਿਆਦਾਤਰ ਜਿਹੜੇ ਲੋਕ ਜਾਂਦੇ ਨਾ ਉਧਰ ਨੂੰ ਆਪਣੇ ਮਨੀਕਰਨ ਸਾਹਿਬ ਵਾਲੇ ਪਾਸੇ ਨੂੰ, ਜਾਂ ਜਾਂਦੇ ਹੈਗੇ ਆ ਉਹ ਪਰਲੇ ਪਾਸੇ ਨੂੰ ਅਹ, ਲੇਹ ਲਦਾਖ ਵਾਲੇ ਪਾਸੇ, ਇਹ ਉਦਾਂ ਦੇ ਉੱਥੇ ਇਹ ਫੁੱਟਦੇ।
ਹਾਂਜੀ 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 ਹਾਂਜੀ, ਹੂੰ,
ਪਰ ਇਹ ਦੇਖ ਲਓ ਵੀ ਆਪਣੇ ਹੁਸ਼ਿਆਰਪੁਰ ਦੇ ਵਿੱਚ ਵੀ ਇਦਾਂ ਦਾ ਹੈਗਾ।
ਔਰ ਤੁਸੀਂ ਇਹ ਦੇਖੋ, ਹੁਣ ਦੇਖੋ ਪਾਣੀ ਇੱਥੋਂ ਫੁੱਟਿਆ ਅੱਗੇ ਹੁਣੇ ਪਿੱਛੇ ਸ਼ਾਟ ਤੁਸੀਂ ਲਿਆ ਸੀ ਵੀ ਮੱਝ ਨੇ ਪਾਣੀ ਪੀਤਾ।
ਜੀ। ਜੀ।
ਹੁਣ ਮੱਝ ਨੂੰ ਥੋੜੀ ਪਤਾ ਭਾਜੀ ਵੀ ਇਹ ਪਾਣੀ ਕਿੱਥੋਂ ਆ ਰਿਹਾ।
ਹੂੰ।
ਤੇ ਉਹਨੂੰ ਐਂ ਲੱਗਦਾ, ਜਿੱਦਾਂ ਮੱਝ ਨੂੰ ਐਂ ਲੱਗਦਾ ਵੀ ਭਾਈ ਮੈਨੂੰ ਪਿਆਸ ਲੱਗੀ ਸੀ ਤੇ ਮੈਂ ਪਾਣੀ ਲੱਭ ਲਿਆ।
ਜੇ ਉਹਨੂੰ ਇਦਾਂ ਲੱਗੇ ਕਿ ਮੈਂ ਪਾਣੀ ਲੱਭ ਲਿਆ, ਤਾਂ ਉਸ ਵੇਲੇ ਉਹਨੇ ਆ ਜਾਣਾ ਅਹਿਮ ਦੇ ਵਿੱਚ, ਤੇ ਅਹਿਮ ਹੀ ਸਾਰੀਆਂ ਪਰੇਸ਼ਾਨੀਆਂ ਦੀ ਜੜ ਬਣ ਜਾਣਾ।
ਬਿਲਕੁਲ।
ਤੋ ਇਦਾਂ ਹੀ ਭਾਜੀ ਇੱਥੇ ਹੁਣ ਉਹਨੂੰ ਕੀ ਪਤਾ ਵੀ ਜਿਹੜਾ ਇੱਥੇ ਪਾਣੀ ਇਕੱਠਾ ਹੋਇਆ, ਮੈਂ ਭਾਈ ਲੱਭਿਆ ਨਹੀਂ ਹੈਗਾ, ਠੀਕ ਹੈ ਨਾ, ਜਾਂ ਮੈਂ ਬਣਾਇਆ ਨਹੀਂ ਹੈਗਾ, ਤਾਂ ਪਿੱਛੋਂ ਕੁਦਰਤੀ ਵਰਤਾਰੇ ਦੇ ਨਾਲ ਮੇਰੇ ਕੋਲ ਹਾਂਜੀ।
ਇੱਕ ਚੀਜ਼ ਹੋਰ ਹੈ, ਉਹ ਮੱਝ ਨੇ ਇਨਸਾਨ ਨੂੰ ਫੈਕਟਰੀਆਂ ਨਹੀਂ ਲਾ ਕੇ ਦਿੱਤੀਆਂ।
ਹਾਂ।
ਅਸੀਂ ਪਾਣੀ ਨੂੰ ਬਚਾਇਆ ਹੀ ਨਹੀਂ।
ਹਾਂ ਹਾਂ, ਬਿਲਕੁਲ ਬਿਲਕੁਲ।
ਅਸੀਂ ਜਿੱਥੇ ਪਾਣੀ ਸੀ ਉੱਥੇ ਫੈਕਟਰੀ ਲਾ ਲਈ।
ਅਸੀਂ ਫੈਕਟਰੀ ਲਾ ਲਈ
ਤੇ ਗੰਦ ਮਾਰਿਆ ਚੱਕ ਕੇ ਵਿੱਚ ਪਾਣੀ 'ਚ।
ਤੋਂ ਮੇਰੇ ਜਾਨੀ ਕਿ ਕਹਿਣ ਦਾ ਡਾਕਟਰ ਸਾਹਿਬ ਭਾਵ ਜਾਨੀ ਕਿ ਇਹ ਆ ਵੀ ਜਿੱਦਾਂ ਜਿੱਦਾਂ ਇੱਕ ਜੀਵ ਲੱਭਦਾ, ਚਲੋ ਉਹਦੀ ਤਾਂ ਨਹੀਂ ਮਤਲਬ ਕੋਡੀ ਕਹਿ ਲਓ ਵੀ ਬੁੱਧੀ ਦੀ ਤੀਬਰਤਾ ਹੈਗੀ, ਪਰ ਸਾਡੇ ਕੋਲ ਜਦੋਂ ਚੀਜ਼ ਆਉਂਦੀ ਆ, ਅਸੀਂ ਇਸ ਚੀਜ਼ ਦਾ ਅਹਿਸਾਸ ਕਰ ਪਾਈਏ ਵੀ ਜਿਹੜੀਆਂ ਚੀਜ਼ਾਂ ਜੋ ਸਾਡੇ ਕੋਲ ਪਹੁੰਚੀਆਂ ਨਾ, ਇਹਦੇ ਪਿੱਛੇ ਜਿਹੜਾ ਸਾਰਾ ਹੀ ਰੋਲ ਕੁਦਰਤ ਦਾ ਆ। ਅਸੀਂ ਤਾਂ ਬਹੁਤ ਐਂਡ ਦੇ ਉੱਤੇ ਜਾ ਕੇ ਇਹਨਾਂ ਨੂੰ ਪ੍ਰਯੋਗ ਪ੍ਰਯੋਗ ਦੇ ਵਿੱਚ ਲੈ ਕੇ ਆ ਰਹੇ ਆ।
ਅੱਛਾ, ਮੈਂ ਲੱਗਾ ਇਹਨੂੰ ਰਿਕਾਰਡ ਕਰਨਾ।
ਨਹੀਂ, ਕਰੋ ਜੀ ਕਰੋ,
ਤਾਂ ਕਿ ਥੋੜਾ ਦਸੀਏ, ਹੈ ਨਾ ਜੀ। ਲਓ ਵੀ ਮਿੱਤਰੋ, ਆਹ ਪਾਣੀ ਦੇਖੋ ਕਿੱਦਾਂ ਨਿਕਲਦਾ ਵੀ ਇਹ ਸ਼ੁੱਧ।